ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Akali Dal ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ ਦਾ ਝਾੜੂ ਚੁੱਕਣ ਵਾਲਾ Tohra ਪਰਿਵਾਰ ਮੁੜ ਤੋਂ Akali Dal ਵਿੱਚ ਸ਼ਾਮਿਲ ਹੋ ਗਿਆ। ਪਟਿਆਲਾ 'ਚ ਹੋਏ ਇੱਕ ਸਮਾਗਮ ਦੌਰਾਨ ਪਾਰਟੀ ਪ੍ਰਧਾਨ Sukhbir Badal ਨੇ Tohra ਪਰਿਵਾਰ ਦਾ Akali Dal 'ਚ ਸਵਾਗਤ ਕੀਤਾ ਹੈ। ਇਸ ਮੌਕੇ Sukhbir Badal ਖੁਸ਼ੀ ਨਾਲ ਗਦਗਦ ਦਿਖਾਈ ਦਿੱਤੇ। Sukhbir Badal ਮੁਤਾਬਿਕ Tohra ਪਰਿਵਾਰ ਦੇ ਮੁੜ ਤੋਂ Akali Dal 'ਚ ਸ਼ਾਮਿਲ ਹੋਣ ਨਾਲ ਪੰਥ ਮੁੜ ਤੋਂ ਇਕੱਠਾ ਹੋ ਗਿਆ ਹੈ।
ਸ਼੍ਰੋਮਣੀ Akali Dal ਨੂੰ ਮੈਂ ਕਿਹਾ ਸਭ ਤੋਂ ਖੁਸ਼ੀ ਦਾ ਦਿਨ ਹੈ ਸ਼੍ਰੋਮਣੀ Akali Dal ਵਾਸਤੇ ਤੇ ਬਹੁਤ ਵੱਡਾ ਬਲ ਮਿਲਿਆ। ਸਰਦਾਰ Harmel Singh Tohra ਸਾਹਿਬ, ਬੀਬੀ ਜੀ ਤੇ ਉਹਨਾਂ ਦੇ ਬੇਟੇ, ਪੂਰਾ ਪਰਿਵਾਰ ਸ਼੍ਰੋਮਣੀ Akali Dal ਵਾਪਸ ਆਇਆ। ਜਦੋਂ ਤੱਕ ਮੇਰਾ ਜਨਮ ਹੋਇਆ ਤੇ ਅੱਜ ਤੱਕ Tohra ਸਾਹਿਬ ਤੇ ਬਾਦਲ ਸਾਹਿਬ, ਜੇ Akali Dal ਦਾ ਨਾਂ ਲਈਏ ਤੇ ਉਹ ਨਾਂ 'ਚ Tohra ਸਾਹਿਬ ਤੇ ਅਕਾਲੀ ਤੇ ਬਾਦਲ ਸਾਹਿਬ ਦਾ ਨਾਂ ਹੀ ਹੁੰਦਾ ਸੀ। ਉਹ ਜਾਂ ਤਲਵੰਡੀ ਸਾਹਿਬ ਆਏ ਜਾਂ ਲੌਂਗੋਵਾਲ ਸਾਹਿਬ ਆਏ, ਪਰ ਨਾਂ ਇਹਨਾਂ ਦੇ ਮੇਨ Tohra ਸਾਹਿਬ ਤੇ ਬਾਦਲ ਸਾਹਿਬ ਦੀ ਜੋੜੀ ਮਤਲਬ ਲਗਾਤਾਰ 40-50 ਸਾਲ, ਜਿੰਨੀ ਦੇਰ ਤੱਕ ਮੇਰੇ ਜਨਮ ਤੋਂ ਪਹਿਲੇ ਵੀ ਹੋਣਾ, ਪਰ ਮੇਰੇ ਜਨਮ ਤੋਂ ਬਾਅਦ ਜਦੋਂ ਵੀ ਮਿਲਿਆ ਕੀਤਾ, ਆ ਜੋੜੀ ਨੇ ਹੀ ਸ਼੍ਰੋਮਣੀ Akali Dal ਪੰਥ ਨੂੰ ਚਲਾਇਆ। Tohra ਸਾਹਿਬ ਦੀ ਜੋ ਦੇਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਿੱਖ ਪੰਥ ਵਾਸਤੇ ਹੈ, ਉਹ ਕੋਈ ਭੁਲਾ ਨਹੀਂ ਸਕਦਾ। ਸਾਨੂੰ ਬੜਾ ਦੁੱਖ ਲੱਗਿਆ ਸੀ, ਕੋਈ ਕਾਰਨਾਂ ਕਰਕੇ ਅਲੱਗ ਹੋ ਗਏ ਸੀ ਆਪਾਂ, ਪਰ ਅੱਜ ਸਵੇਰੇ ਹੀ ਮੈਨੂੰ ਬਾਦਲ ਸਾਹਿਬ ਦਾ ਫੋਨ ਆਇਆ, ਬੜੀ ਖੁਸ਼ੀ ਸੀ ਉਹਨਾਂ ਨੂੰ ਤੇ ਉਹ ਕਹਿੰਦੇ ਜੀ ਮੇਰਾ ਵੀ ਇੱਕ ਸੁਪਨਾ ਤੁਸੀਂ ਪੂਰਾ ਕਰਤਾ, ਸਾਰਾ ਪੰਥ ਇਕੱਠਾ ਕਰਤਾ ਤੇ ਜਿਹੜੇ ਸਾਥੀ, ਜਿਹੜਾ ਪਰਿਵਾਰ ਨਾ ਉਹਨਾਂ ਨੇ ਪੂਰੀ ਜ਼ਿੰਦਗੀ ਕਾਂਗਰਸ ਦੇ ਖਿਲਾਫ ਲੜਾਈ ਲੜੀ, ਅੱਜ ਉਹ ਪਰਿਵਾਰ ਇੱਕ ਮੇਨ ਹਿੱਸਾ Akali Dal ਦਾ ਬਣ ਕੇ ਆਇਆ ਤੇ ਮੈਨੂੰ ਉਹਨਾਂ ਨੂੰ ਬੜੀ ਖੁਸ਼ੀ ਹੈ। ਤੇ ਉਹ ਕਹਿੰਦੇ ਮੇਰੇ ਤਰਫੋਂ ਸਾਰਿਆਂ ਨੂੰ, ਪੰਜਾਬ ਨੂੰ ਵੀ ਮੈਸੇਜ ਦਿਓ ਕਿ ਸਾਡੇ ਵਾਸਤੇ ਇਹ ਬਹੁਤ ਵੱਡਾ ਇਤਿਹਾਸਿਕ ਦਿਨ ਹੈ। ਮੈਂ ਇਹਦਾ ਪਰਿਵਾਰ ਨਾਲ ਵੀ ਗੱਲ ਕਰ ਰਿਹਾ ਸੀ ਕਿ ਇਸ ਪਰਿਵਾਰ ਵਾਂਗੂ ਅਸੀਂ ਰਵਾਂਗੇ ਪੂਰੀ ਜ਼ਿੰਦਗੀ। ਸਾਡੇ 'ਚ ਮੇਰੇ 'ਚ ਵੀ ਕੋਈ ਕਮੀਆਂ ਹੋਣੀਆਂ ਜਾਂ ਸਾਡੇ ਪਾਰਟੀ 'ਚ ਵੀ ਕਮੀਆਂ ਹੋਣੀਆਂ, ਜਿਹਦੇ ਕਰਕੇ ਅਸੀਂ ਸਾਡੇ ਤੋਂ ਆ ਵਿਛੜ ਗਏ, ਪਰ ਹੁਣ ਉਹ ਕਮੀਆਂ ਨਹੀਂ ਹੋਣਗੀਆਂ। ਅਸੀਂ ਪੂਰੇ ਪਰਿਵਾਰ ਵਾਂਗੂ ਰੱਖ ਕੇ ਇੱਕ ਟੀਮ ਵਰਕ ਬਣ ਕੇ, ਕਿਉਂਕਿ ਪੋਲਿਟਿਕਸ ਟੀਮ ਵਰਕ ਹੈ, ਕੋਈ ਇੰਡੀਵਿਜੂਅਲ ਪੋਲਿਟਿਕਸ ਨਹੀਂ ਹੋ ਸਕਦੀ। ਜੇ ਇਕੱਲਾ ਕਹੇ ਕਿ ਸੁਖਬੀਰ ਸਿੰਘ ਬਾਦਲ ਹੀ ਇਕੱਲਾ ਚਲਾ ਸਕਦਾ, ਨਹੀਂ।
ਸ਼੍ਰੋਮਣੀ Akali Dal ਇੰਡੀਵਿਜੂਅਲ ਨਾਲੋਂ ਵੱਡੀ ਇੰਸਟੀਟਿਊਸ਼ਨ ਹੈ। ਕੋਈ ਇੰਡੀਵਿਜੂਅਲ ਕਲੇਮ ਨਹੀਂ ਕਰ ਸਕਦਾ ਕਿ ਸਾਰਾ Akali Dal ਮੇਰਾ ਹੈ। Akali Dal ਕੌਮ ਦਾ ਹੈ, ਪੰਜਾਬੀਆਂ ਦਾ, ਤੇ ਆ ਸਾਰਾ ਪਰਿਵਾਰ ਹੀ ਚਲਾਉਂਦਾ, ਤੇ ਪਰਿਵਾਰ ਹੀ ਨਹੀਂ ਇੰਨਾ ਸੰਘਰਸ਼ Akali Dal ਦੇ ਪਰਿਵਾਰ ਨਹੀਂ, ਦੇਖੋ ਕਿੱਥੇ ਤੋਂ ਕਿੱਥੇ Akali Dal ਨੂੰ ਪਹੁੰਚਾਇਆ।
ਲੋਕ ਸਭਾ ਚੋਣਾਂ ਬਾਰੇ ਪੁੱਛੇ ਸਵਾਲ ਦਾ ਜਵਾਬ ਦਿੰਦਿਆਂ Sukhbir Badal ਨੇ ਦਾਅਵਾ ਕੀਤਾ ਕਿ ਪਟਿਆਲਾ ਸੀਟ ਤੋਂ Akali Dal ਦਾ ਮੁਕਾਬਲਾ ਸਿਰਫ ਤੇ ਸਿਰਫ ਡਾਕਟਰ ਧਰਮਵੀਰ ਗਾਂਧੀ ਨਾਲ ਹੈ, ਜਦਕਿ ਕਾਂਗਰਸੀ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਇਸ ਵਾਰ ਤੀਜੇ ਨੰਬਰ ਤੇ ਰਹਿਣਗੇ।
ਅੱਜ ਪਟਿਆਲੇ 'ਚ ਮੁਕਾਬਲਾ ਡਾਕਟਰ ਗਾਂਧੀ ਨਾਲ ਤੇ ਕੈਪਟਨ ਰਾਣੀ ਤੀਜੇ ਨੰਬਰ ਤੇ ਜਾ ਰਹੀ ਹੈ।
ਪੰਜਾਬ 'ਚ ਕਿਹਦੇ ਨਾਲ ਮੰਨਦੇ ਹੋ? ਪੰਜਾਬ 'ਚ ਕਿਹਦੇ ਨਾਲ ਮੰਨਦੇ ਹੋ?
ਪੰਜਾਬ ਤਾਂ ਕਾਂਗਰਸ ਨਾਲ ਹੈ, ਪਰ ਪਟਿਆਲੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਤੀਜੇ ਨੰਬਰ ਤੇ ਹੋ ਗਈ ਹੈ।
ਮਤਲਬ ਤੁਸੀਂ ਮੰਨਦੇ ਹੋ ਕਿ ਡਾਕਟਰ ਗਾਂਧੀ ਨੇ ਕੰਮ ਕੀਤਾ ਹੈ?
ਲੋਕ ਕੰਪੀਟੀਸ਼ਨ ਗਾਂਧੀ ਨਾਲ ਹੈ।
ਤੁਸੀਂ ਮੰਨਦੇ ਹੋ ਕਿ Doctor Gandhi, he has performed according to his ability?
He is not performed according to capacity. Shiromani Akali Dal ਦੇ ਉਮੀਦਵਾਰ ਰਖੜਾ ਸਾਹਿਬ ਘੱਟ ਤੋਂ ਘੱਟ ਲੱਖ ਵੋਟ ਤੋਂ ਉੱਤੇ ਜਿੱਤਣਗੇ। ਜੈ ਜੀ ਮੇਰੇ ਸਰਵੇ ਆ ਰਹੇ, ਜੈ ਜੀ ਰਿਪੋਰਟ ਆ ਰਹੀ ਹੈ, ਜੈ ਜੀ ਗਰਾਊਂਡ ਫੈਸਿਲਿਟੀ ਸਿਚੁਏਸ਼ਨ ਹੈ। ਪ੍ਰੈਕਟੀਕਲੀ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਦੇ 2 ਸਾਲ ਦੇ ਰਾਜ ਨੇ ਬਿਲਕੁਲ ਪਟਿਆਲੇ ਹਲਕੇ ਦੇ ਲੋਕਾਂ ਦੇ ਵਿੱਚ ਇੱਕ ਨਫ਼ਰਤ ਪੈਦਾ ਕਰਤੀ ਕੈਪਟਨ ਸੇ ਸਾਹਿਬ ਨਾਲ। ਤੁਸੀਂ ਇੱਕ ਗੱਲ ਦੱਸ ਦਿਓ ਮੈਨੂੰ ਐਜ਼ ਅ ਮੀਡੀਆ, 2 ਸਾਲ ਹੋ ਗਏ ਕੈਪਟਨ ਮੁੱਖ ਮੰਤਰੀ ਬਣੇ, ਕੀ ਡਿਵੈਲਪਮੈਂਟ ਦਾ ਪ੍ਰੋਜੈਕਟ, ਕੀ ਗ੍ਰਾਂਟ ਜਾਂ ਕੀ ਚੀਜ਼ ਪਟਿਆਲੇ ਨੂੰ ਦਿੱਤੀ ਹੈ ਪਿਛਲੇ 2 ਸਾਲਾਂ 'ਚ? ਕੀ ਉਹ ਇੱਕ ਵਾਰ ਵੀ ਪਟਿਆਲੇ ਆਏ ਹੈ? ਜੇ ਪਟਿਆਲੇ ਨਹੀਂ ਆਉਂਦੇ, ਆਪਣੇ ਹਲਕੇ 'ਚ ਨਹੀਂ ਜਾਂਦੇ, ਸਰਕਾਰ ਨਾਮ ਦੀ ਕੋਈ ਚੀਜ਼, ਤੇ ਫਿਰ he doesn't deserve the vote.
ਇਸ ਮੌਕੇ Sukhbir Badal ਵੱਲੋਂ Akali Dal ਅਤੇ ਕਾਂਗਰਸ ਵਿਚਾਲੇ ਕਥਿਤ ਮਿਲੀ ਭੁਗਤ ਦੇ ਇਲਜ਼ਾਮਾਂ ਖਿਲਾਫ ਵੀ ਵੱਡਾ ਬਿਆਨ ਦਿੱਤਾ ਗਿਆ। Sukhbir Badal ਮੁਤਾਬਕ ਉਹਨਾਂ ਦਾ ਸਿਰ ਵੱਢਿਆ ਜਾ ਸਕਦਾ ਹੈ, ਪਰ ਉਹ ਕਾਂਗਰਸ ਨਾਲ ਗੱਠਜੋੜ ਕਰਨ ਬਾਰੇ ਕਦੇ ਸੋਚ ਵੀ ਨਹੀਂ ਸਕਦੇ।
ਜੇ ਮਿਲੀ ਭੁਗਤ ਦੀ ਗੱਲ ਇੱਕ ਮੈਂ ਦੱਸਾਂ ਯਾਰ, ਆ ਉਹ ਲੋਕ ਹੈ ਜਿਹੜੇ ਫਰਸਟ੍ਰੇਟ ਹੋਏ ਪਏ ਆ। ਆ ਉਹ ਜਿਹੜੇ ਹੈਗੇ ਨਾ, ਜਿਹੜੇ ਖਹਿਰੇ ਵਾਲੇ ਦੂਜੇ, ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਈ ਪਈਆਂ। ਹੁਣ ਉਹ ਆਪਣੀ ਜ਼ਮਾਨਤਾਂ ਜ਼ਬਤ ਬਣਾਉਣ ਵਾਸਤੇ ਸ਼ੁਰੂ। ਪਹਿਲੀ ਗੱਲ, ਇੱਕ ਮਿੰਟ ਮੇਰੀ ਗੱਲ ਸੁਣੋ, ਮੇਰੀ ਜਾਨ ਜਾ ਸਕਦੀ ਆ, ਸਿਰ ਵੱਢਿਆ ਜਾ ਸਕਦਾ, ਕਾਂਗਰਸ ਨਾਲ ਅਸੀਂ ਨੇੜੇ ਤੇੜੇ ਵੀ ਨਹੀਂ ਜਾ ਸਕਦੇ।
ਬਾਦਲ ਸਾਹਿਬ, ਕੁੰਵਰ ਵਿਜੇ ਪ੍ਰਤਾਪ ਦੀ ਬਹਾਲੀ ਨੂੰ ਲੈ ਕੇ ਅੱਜ ਧਰਨਾ ਲੱਗਾ ਚੰਡੀਗੜ੍ਹ ਦੇ ਵਿੱਚ।
ਕਿੱਥੇ?
ਚੰਡੀਗੜ੍ਹ ਦੇ ਵਿੱਚ।
ਯਾਰ, ਆ ਸਾਰੇ ਰਲੇ ਆ, ਤੁਸੀਂ ਗੱਲ ਸਮਝੇ ਨਹੀਂ। ਆਮ ਆਦਮੀ ਕਾਂਗਰਸ ਇੱਕੋ ਹੀ ਹੈ ਨਾ। ਸਮਝੌਤਾ ਦਿੱਲੀ ਕਰੀ ਜਾਂਦੇ, ਸਾਰੀ ਜਗ੍ਹਾ ਕਰੀ ਜਾਂਦੇ ਆ। ਆ ਨਾਲ ਜਿੰਨੇ ਉਹ ਜਿਹੜੇ ਬੈਠੇ ਬਰਗਾੜੀ ਵਾਲੇ ਮੋਰਚੇ ਵਾਲੇ ਆ, ਤਾਂ ਕਾਂਗਰਸ ਦੇ ਫਰੰਟਮੈਨ ਹੈ। ਉਹਨਾਂ ਦੇ 20-22 ਕਰੋੜ ਕਮਾਇਆ ਸੀ, ਉਹ ਪੂਰਾ ਛਕ ਲਿਆ ਇਹਨਾਂ ਨੇ। ਹੁਣ ਸੈਕਿੰਡ ਦਿਹਾੜੀ ਚਲਾਉਣਾ ਚਾਹੁੰਦੇ ਆ।
ਇਹਨਾਂ ਨੂੰ ਪੂਰਾ ਮਾਨ ਸਤਿਕਾਰ ਦਿੱਤਾ ਜਾਊਗਾ। Thank you very much.
Badal ਸਾਹਿਬ ਇਹਨੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਸਾਡਾ ਵਿਰਸਾ ਜਿਹੜਾ ਹੈ, ਮੇਰੇ ਪਿਤਾ ਜੀ ਪੈਪਸੂ ਦੇ ਪ੍ਰਧਾਨ ਰਹੇ ਤੇ ਸਵਰਗੀਆ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ Tohra ਸਾਰੀ ਉਮਰ ਪੰਥ ਦੇ ਲਈ ਜੂਝਦੇ ਆਪਣੀ ਕੁਰਬਾਨੀ ਦੇ ਕੇ ਗਏ, ਲੇਕਿਨ ਕਦੇ ਸ਼੍ਰੋਮਣੀ Akali Dal ਨੂੰ ਨੀਵਾਂ ਦਿਖਾਉਣ ਦੀ ਉਹਨਾਂ ਨੇ ਆਪਣੀ ਉਮਰ 'ਚ ਕਦੇ ਕੋਸ਼ਿਸ਼ ਨਹੀਂ। ਹਮੇਸ਼ਾ ਹੀ ਉਹਨਾਂ ਨੂੰ ਤਕੜਾ ਹੋ ਕੇ ਜਦੋਂ ਵੀ ਕਿਤੇ ਹੋਇਆ ਤਕੜਾ ਹੋ ਕੇ ਨਿਕਲਿਆ। ਇਸ ਲਈ ਕੋਈ ਸਾਡਾ ਵਖਰੇਵਾਂ ਨਹੀਂ ਸੀ ਉਹਨਾਂ ਦੇ ਮਨ 'ਚ। ਕੋਈ ਜੇ ਵਖਰੇਵਾਂ ਵੀ ਹੋਣਾ ਤੇ ਬਿਲਕੁਲ ਇੱਕ ਪੈਸੇ ਦੀ ਕੋਈ ਮੰਗ ਨਹੀਂ, ਨਾ ਅਸੀਂ ਰੱਖੀ ਹੈ ਨਾ ਉਹਨਾਂ ਨੇ। ਜਿਵੇਂ Tohra ਸਾਹਿਬ ਦੇ ਨਾਲ ਮਿਲਣੀ ਸੀ, ਸੇਮ ਸੇਮ ਸਾਡੀ ਮਿਲ, ਇਹ ਤੋਂ ਵੱਧ ਸਾਡਾ ਕੋਈ ਮਿਸ਼ਨ ਤੁਹਾਨੂੰ ਵੀ। ਉਹਨਾਂ ਨੂੰ ਕਿਹਾ ਤਕੜੇ ਹੋ ਕੇ ਰਹੋ, ਕੰਮ ਕਰਾਂਗੇ। Akali Dal 'ਚ ਮਰਨਾ, Akali Dal 'ਚ ਜੰਮਿਆ, Akali Dal 'ਚ ਹੀ ਮਰਨਾ।
ਠੀਕ ਹੈ।
ਬਾਹਰ ਅੰਦਰਾਂ ਕਿਤੇ ਰਹੀਏ, Akali Dal ਦੇ 'ਚ ਰਹੇ।
ਠੀਕ ਹੈ ਜੀ।
ਸਰ, ਤੁਸੀਂ ਪੰਥ ਦੀ ਗੱਲ ਕੀਤੀ ਹੈ, ਅੱਜ ਤੁਹਾਨੂੰ ਲੱਗਦਾ ਕਿ Akali Dal ਪੰਥਕ ਪਾਰਟੀ ਰਹਿ ਗਈ?
ਦੇਖੋ, ਪੰਥਕ ਹਮੇਸ਼ਾ ਹੀ ਰਹਿਣੀ, Akali Dal ਕਦੇ ਮਾੜਾ ਨਹੀਂ ਹੋ। ਜੇ ਕੁਝ ਬੰਦੇ ਕਦੇ ਗਲਤੀ ਕਰਦੇ ਵੀ ਨੇ, ਕੁਝ ਸਮੇਂ ਬਾਅਦ ਉਹਨਾਂ ਨੂੰ ਗਲਤੀ ਦਾ ਅਹਿਸਾਸ ਹੋ ਜੂ, ਠੀਕ ਹੈ।
ਟਕਸਾਲੀ ਛੱਡ ਕੇ ਗਏ ਨੇ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਯਾਰ, ਕੱਢਣ ਲਈ ਹਰ ਗੁੱਸਾ ਜ਼ਾਹਰ ਕਰਦਾ, ਪਾਰਟੀ ਤੇ ਗੁੱਸਾ ਕੱਢ।
ਉਹ ਸਹੀ ਹੈ ਨੇ ਗਲਤ ਹੈ?
ਪਾਰਟੀ ਸ਼੍ਰੋਮਣੀ Akali Dal ਹਰ ਬੰਦੇ ਦੀ ਮਾਂ ਹੈ।
Tohra ਸਾਹਿਬ, ਇੱਕ Tohra ਸਾਹਿਬ,
ਜੇ ਮਾਂ ਤੇ ਕੋਈ ਗੁੱਸਾ ਕੱਢਦਾ, ਕਿਤੇ ਸਮਾਂ ਆਉਂਦਾ ਫੇਰ, ਕਿਉਂਕਿ ਪਾਰਟੀ ਵਾਕਈ ਪਾਰਟੀ।
ਕਰ ਲਗਾ।
ਪਾਰਟੀ ਨੂੰ ਤੁਸੀਂ ਮਾਂ ਕਹਿੰਦੇ ਹੋ, ਜਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਕੀ ਉਹ ਮਾਂ ਨਹੀਂ ਸੀ?
ਮਾਂ ਤਾਂ ਕਿਤੇ ਬੱਚਾ ਜਾਂਦਾ ਫਿਰ ਦੁੱਧ ਤਾਂ ਹੀ ਮਿਲਦਾ ਜੇ ਰੋਂਦਾ ਰਹਿੰਦਾ ਮਾੜਾ ਮੋਟਾ।
Tohra ਸਾਹਿਬ, ਇੱਕ Akali Dal ਹੁਣ ਦੁਬਾਰੇ ਤੋਂ ਮਜ਼ਬੂਤ ਹੋ ਰਿਹਾ ਹੈ।
ਹੁਣ ਦੁੱਧ ਮਿਲ ਗਿਆ ਜੀ?
Tohra ਸਾਹਿਬ,
ਕਿ ਕੋਈ ਵੀ ਮਿਲ ਜਾਂਦਾ।
ਦੁੱਧ ਮਿਲ ਗਿਆ ਜੀ ਫਿਰ?
Tohra ਸਾਹਿਬ, ਪਟਿਆਲਾ ਸੀਟ ਨੂੰ ਕਿੱਦਾਂ ਦੇਖਦੇ ਹੋ? ਸ਼ਾਮਲ ਹੋਏ ਹੋ ਅੱਜ, ਕਿੰਨੀ ਕੁ ਲੀਡ ਨਾਲ ਜਿੱਤਦਾ ਹੈਗਾ ਅਕਾਲੀ?
ਦੇਖੋ, ਅਜੇ ਤਾਂ ਕੋਈ ਕਿਆਸ ਲਾਈਆਂ ਨਹੀਂ ਲਾ ਜਾ ਸਕਦੀਆਂ। ਲੜਾਈ ਸਾਡੀ ਨਿਰੰਤਰ ਜਾਰੀ ਹੈ। ਜਿਵੇਂ ਸ਼੍ਰੋਮਣੀ Akali Dal ਰਖੜਾ ਸਾਹਿਬ ਮਿਹਨਤ ਕਰਦਾ ਰਹੇ ਨੇ, ਉਸ ਹਿਸਾਬ ਨਾਲ ਲੱਗਦਾ ਵੀ ਅਸੀਂ ਹਰ ਹਾਲਤ ਜਿੱਤਾਂਗੇ।
ਤੇ Sukhbir Badal ਜੀ ਤਾਂ ਕਹਿੰਦੇ ਲੱਖ ਵੋਟ ਤੇ ਜਿੱਤ ਪੱਕੀ ਹੈ ਜੀ ਇਹਦਾ।
ਕਿਉਂਕਿ ਉਹਨਾਂ ਲਵੇ ਸਾਰੀਆਂ ਏਜੰਸੀਆਂ, ਮੈਂ ਕਿਵੇਂ ਕਹਿ ਸਕਦਾ? ਮੇਰੇ ਤੋਂ ਨਾ ਉਹ ਗੱਲਾਂ ਕਹੋ, ਮੈਂ ਸਾਡੇ ਪ੍ਰਧਾਨ ਜੀ ਨੇ ਉਹ ਸਾਰੀਆਂ ਗੱਲਾਂ ਕਹਿ।
ਟੋਹੜਾ ਸਾਹਿਬ, ਤੁਸੀਂ
ਮੈਂ ਪਾਰਟੀ ਦਾ ਇੱਕ ਸੇਵਾਦਾਰ ਹਾਂ, ਮੈਂ ਤਾਂ ਆਪਦੀ ਸੇਵਾ ਫਲ ਪਾ ਸਕਦਾ, ਅਸੀਂ ਸੇਵਾ ਰੱਖਾਂਗੇ।
ਜੀ ਟੋਹੜਾ ਸਾਹਿਬ,
Tohra ਸਾਹਿਬ, ਤੁਸੀਂ ਘਰ ਵਾਪਸੀ ਦੇ ਉੱਤੇ ਕਿਵੇਂ ਸਮਝਦੇ ਹੋ?
ਮੈਨੂੰ ਬਹੁਤ ਵੱਡੀ ਖੁਸ਼ੀ ਹੈ, ਸਾਡੇ ਵਰਕਰ ਨੂੰ ਮੇਰੇ ਤੋਂ ਵੱਧ ਖੁਸ਼ੀ ਹੈ, ਕਿਉਂਕਿ ਜਿਹੜਾ ਬੰਦਾ ਵਿਛੜ ਕੇ ਜਾਂਦਾ ਉਹਨੂੰ ਦੁੱਖ ਤਾਂ ਹੁੰਦਾ ਵੀ ਸਾਡੇ 'ਚ ਕਸੂਰ ਕੀ ਹੈ। ਕਸੂਰ ਨਿਕਲਦਾ ਨਹੀਂ ਕੋਈ।
Tohra ਸਾਹਿਬ, ਤੁਹਾਡੀ ਜੁਆਇਨਿੰਗ
ਜੇ ਕਸੂਰ ਹੁੰਦਾ ਮੈਨੂੰ ਕੋਈ ਸ਼ਾਮਲ ਕਰਦਾ, ਜੇ ਮੇਰੇ 'ਚ ਕੋਈ ਭੈੜ ਹੁੰਦੇ ਜਾਂ ਉਹਨਾਂ 'ਚ ਹੁੰਦੇ ਮੈਂ ਰਲਦਾ ਨਾ, ਉਹਨਾਂ ਦੇ ਮਨ 'ਚ ਹੈ ਨਾ ਮੇਰੇ।
ਟੋਹੜਾ ਸਾਹਿਬ, ਟੋਹੜਾ ਸਾਹਿਬ, ਤੁਸੀਂ ਸ਼੍ਰੋਮਣੀ Akali Dal ਅਜਿਹੇ ਸਮੇਂ ਜੁਆਇਨ ਕੀਤਾ ਹੈ ਜਦੋਂ ਬੇਅਦਬੀ ਤੇ ਗੋਲੀ ਕਾਂਡ ਦੇ ਮਾਮਲੇ ਸ਼੍ਰੋਮਣੀ Akali Dal ਘਿਰਿਆ ਤੇ ਵੱਡੇ ਜਿਹੜੇ ਆਗੂ ਨੇ ਉਹ ਛੱਡ ਕੇ Akali Dal ਨੂੰ ਜਾ ਰਹੇ ਨੇ ਔਰ ਤੁਸੀਂ Akali Dal ਵਿੱਚ ਆ ਰਹੇ ਹੋ।
ਚੱਲ
ਦੇਖੋ, ਜਿਹੜਾ ਸਿਸਟਮ ਤੁਸੀਂ ਬੇਅਦਬੀ ਦੀ ਕਹਿੰਦੇ ਹੋ, ਸਾਰਾ ਕੁਛ ਹੈ, ਹਰ ਚੀਜ਼ ਦਾ ਕੋਈ ਨਾ ਕੋਈ ਭਾਣਾ ਵਰਤਦਾ।
ਕਿੱਥੋਂ ਉੱਠ ਗਿਆ?
ਜਿਨ੍ਹਾਂ ਨੇ ਬੇਅਦਬੀ ਕੀਤੀ, ਸਾਰੇ ਫੜ ਕੇ ਜੇਲ੍ਹ 'ਚ ਨੇ। ਉਹ ਕਾਂਡ ਉਦੋਂ ਹੀ ਖਤਮ ਹੋ ਜਾਂਦਾ। ਜਿਹੜੇ ਆ ਪੁਲਿਸ ਅਫਸਰਾਂ ਨੇ ਗੋਲੀ ਦਾ ਕਾਂਡ ਕੀਤਾ, ਉਹਦੀ ਸਿੱਟੇ ਬਣਦੀ ਆ, ਉਹ ਬਣ ਕੇ ਜੋ ਮੁਲਜ਼ਮ ਨੇ ਪਰਚਾ ਹੋ ਕੇ ਸਾਹਮਣੇ ਆ ਜਾਣਾ। ਅੱਜ ਨਹੀਂ 2 ਸਾਲ ਨੂੰ ਅੱਜ।
ਠੀਕ ਹੈ ਜੀ।
ਦੱਸ ਦਈਏ ਕਿ Tohra ਪਰਿਵਾਰ ਦਾ Akali Dal 'ਚ ਸ਼ਾਮਿਲ ਹੋਣਾ ਪਹਿਲਾਂ ਹੀ ਤੈਅ ਸੀ। ਪਿਛਲੇ ਕਰੀਬ 2 ਮਹੀਨਿਆਂ ਤੋਂ Tohra ਪਰਿਵਾਰ ਲਗਾਤਾਰ Sukhbir Badal ਦੇ ਸੰਪਰਕ ਵਿੱਚ ਸੀ। ਇਸ ਬਾਬਤ ਦੋਵਾਂ ਵਿਚਾਲੇ ਕਈ ਮੀਟਿੰਗਾਂ ਵੀ ਹੋ ਚੁੱਕੀਆਂ ਨੇ ਅਤੇ ਅੱਜ ਹੋਈ ਆਖਰੀ ਮੀਟਿੰਗ ਅਕਾਲੀ ਉਮੀਦਵਾਰ ਸੁਰਜੀਤ ਸਿੰਘ ਰਖੜਾ ਅਤੇ ਹੋਰਨਾਂ ਆਗੂਆਂ ਕਾਰਨ ਸਿਰੇ ਚੜ੍ਹੀ ਅਤੇ Tohra ਪਰਿਵਾਰ ਦਾ Akali Dal 'ਚ ਸ਼ਾਮਿਲ ਹੋਣ ਦਾ ਰਸਮੀ ਐਲਾਨ ਕਰ ਦਿੱਤਾ ਗਿਆ। Bureau report, Punjabi Lok channel.